ਤੇ ਦੂਜੇ ਨੰਬਰ ਤੇ ਆ ਗਈ ਜੌਂਡੀਅਰ ਬਵੰਜਾ ਜ਼ੀਰੋ ਚਾਰ।
ਇਹ ਨੌ ਮਾਡਲ ਵੀਰ ਜੀ।
ਦੋ ਹਜ਼ਾਰ ਨੌ ਮਾਡਲ।
ਇਹ ਵੀ ਪਹਿਲੇ ਮਾਲਕ ਦਾ ਹੀ ਵੈਸੇ।
ਬਾਕੀ ਮਾਡਲ ਮਾਡਲ ਨੌ ਟਰੈਕਟਰ, ਬਾਕੀ ਤੁਸੀਂ ਸਾਫ ਦੇ ਦਿਓ ਕਿੰਨਾ ਪਿਆ।
ਟਰੈਕਟਰ ਓਰੀਜਨਲ ਚੱਲਿਆ ਸੈਂਤੀ ਘੰਟਾ।
ਪਰ ਇਹਨਾਂ ਨਾਲ ਚੱਲਿਆ ਹੋਇਆ ਸੈਂਤੀ ਸੌ ਘੰਟਾ ਜੀ।
ਹਾਂ, original। ਦੂਜੀ ਵਾਰ ਟਾਇਰ ਪਾਇਆ ਟਰੈਕਟਰ।
ਠੀਕ ਆ ਠੀਕ ਆ ਜੀ, ਦੂਜੀ ਵਾਰ ਟਾਇਰ ਪਏ ਹੋਏ ਨੇ। ਬਾਕੀ ਡੈਕ ਦਿਖਾ ਦੇ ਵੀ ਡੈਕ ਪੂਰਾ ਹੈਵੀ ਲੱਗਿਆ ਹੋਇਆ।
ਡੈਕ ਲੱਗਿਆ, ਪਿੱਛੇ ਡਿਸਟ੍ਰੀਬਿਊਟਰ ਲੱਗਾ ਹੈ।
ਅੱਛਾ ਜੀ, ਡਿਸਟ੍ਰੀਬਿਊਟਰ ਵੀ ਲੱਗਿਆ ਹੋਇਆ ਹੁਣ ਦੂਸਰਾ ਹੈ ਜੀ।
ਹਾਂ, ਨਹੀਂ ਆਉਂਦਾ ਨਹੀਂ ਇਹਨੂੰ।
ਠੀਕ ਆ ਠੀਕ ਆ ਜੀ। ਤੇ ਟਾਇਰ ਵੀ ਵੱਡੇ ਪਏ ਹੋਏ ਨੇ ਜੀ।
ਬੈਂਪਰ ਹੈਵੀ ਲਵਾ, ਟਾਇਰ ਵੱਡੇ ਵੱਡੇ ਪਾਏ ਆ।
ਇਹ ਕਿੰਨੇ ਦਾ ਦੇਣਾ ਜੀ ਆਪਾਂ ਨੇ?
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ, ਲੁਧਿਆਣਾ ਨੰਬਰ ਹੈ, ਪਹਿਲੇ ਮਾਲਕ ਦਾ ਜੀ।
ਦੋ ਹਜ਼ਾਰ ਚੌਦਾਂ ਮਾਡਲ, ਲੁਧਿਆਣਾ ਨੰਬਰ ਹੈ ਜੀ।
ਹਾਂਜੀ ਹਾਂਜੀ।
ਠੀਕ ਆ ਠੀਕ ਆ ਜੀ। ਗੁਰਦੀਪ, ਇਹ ਵੀ ਟਾਇਰ ਦਿਖਾ ਦੇ। ਸੱਤਰ ਪਰਸੈਂਟ ਪਿਛਲੇ ਟਾਇਰ ਨੇ ਤੇ ਮੁਰਲੇ ਟਾਇਰ ਹੈਗੇ ਚਾਲੀ ਪਰਸੈਂਟ, ਸਾਈਡ ਗੇਅਰ ਦੇ।
ਇਹ ਸੋਨੀਕਾ ਪੰਜਾਹ ਜੀ, ਤਿੰਨ ਸਿਲੰਡਰ ਵਾਲਾ ਵੀ।
ਸੋਨਾ ਇਹ ਵੀ ਤਿੰਨ ਸਿਲੰਡਰ ਵਾਲਾ ਹੈ ਨਾ ਜੀ?
ਹਾਂਜੀ ਹਾਂ, ਇਹ ਉੱਨੀ ਮਾਡਲ ਹੈ ਜੀ। ਪਟਿਆਲਾ ਨੰਬਰ ਹੈ, ਹੈ ਵੀ ਪਹਿਲੇ ਮਾਲਕ ਦਾ ਹੀ ਹੈ।
ਸੋਨਾਲੀਕਾ ਪੰਜਾਹ ਡੀ ਹੈ ਜੀ। ਠੀਕ ਹੈ ਜੀ। ਤਿੰਨ ਸਿਲੰਡਰ, ਬਵੰਜਾ ਐਚ ਪੀ ਕੈਟੇਗਰੀ ਦਾ ਸਿਕੰਦਰ ਸੀਰੀਜ਼। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੀ ਅੱਜ ਦੀ ਨਵੀਂ ਦੇ ਵਿੱਚ।
ਠੀਕ ਹੈ।
ਪਿਆਰੇ ਵੀਰੋ, ਆਪਾਂ ਅੱਜ ਪਹੁੰਚਿਆ ਪਿੰਡ ਸੈਨਪੁਰੇ। ਉਹ ਤੁਹਾਨੂੰ ਪਤਾ ਹੈ ਵੀਰ ਜੀ ਉਹਨੇ ਕਹਿਣਾ ਵੀ ਆਪਾਂ ਵੀਡੀਓ ਟਰੈਕਟਰ ਦੇ ਲੈ ਕੇ ਆਉਂਦੇ ਰਹਿੰਦੇ ਆ, ਤੇ ਬਾਈ ਜੀ ਉਹਨਾਂ ਕੋਲ ਨਵਾਂ ਕਲੈਕਸ਼ਨ ਆ ਗਿਆ ਤੇ ਆਪਾਂ ਅੱਜ ਤੁਹਾਨੂੰ ਫਿਰ ਤੋਂ ਦੱਸਦੇ ਆ ਰੇਟ, ਮਾਡਲ ਤੇ ਸਾਰੀ ਜਾਣਕਾਰੀ ਦਵਾਂਗੇ। ਆਪਣੇ ਨਾਲ ਬਾਈ ਜੀ ਨੇ। ਬਾਈ, ਸਭ ਤੋਂ ਪਹਿਲਾਂ ਸਵਾਗਤ ਹੈ ਜੀ ਆਪਣੇ ਚੈਨਲ ਤੇ। ਬਾਈ, ਸਭ ਤੋਂ ਪਹਿਲਾਂ ਆਪਣਾ ਸ਼ੁਭ ਨਾਮ ਦੱਸ ਦਿਓ ਜੀ, ਕੀ ਹੈ ਜੀ?
ਲਖਵੀਰ ਸਿੰਘ।
ਤੇ ਆਪਣੇ ਜੇ ਬੰਦੇ ਨੇ ਆਉਣਾ ਹੋਵੇ, ਲੋਕੇਸ਼ਨ ਲੋਕੇਸ਼ਨ ਕੀ ਹੈ ਆਪਣੇ ਘਰ ਦੀ ਜੀ?
ਹਾਂਜੀ।
ਔਰ ਕਿਹੜਾ ਪਿੰਡ ਆ, ਕਿੱਥੇ?
ਇਹ ਆਦਮਪੁਰ ਦੇ ਲਵੇ ਆ ਗਿਆ, ਸੈਨਪੁਰਾ ਪਿੰਡ ਆ ਗਿਆ ਜੀ।
ਠੀਕ ਹੈ ਜੀ।
ਹਾਂਜੀ, ਜੇ ਇੱਧਰ ਆਉਣਾ ਫਿਰ ਖੁੱਜ ਮੇਰੇ ਕੋਲ ਭਦੋਚੀ ਲਵੇ, ਇੱਧਰ ਇੱਧਰ ਭਦੋਚੀ ਆ ਗਈ।
ਤੇ ਮਤਲਬ ਕਿਹੜੇ ਜ਼ਿਲ੍ਹੇ ਦੇ ਵਿੱਚ ਪੈ, ਫਤਿਹਗੜ੍ਹ ਚ ਪੈ ਜਾਂਦਾ ਜੀ?
ਫਤਿਹਗੜ੍ਹ ਫਤਿਹਗੜ੍ਹ ਸਾਹਿਬ।
ਠੀਕ ਹੈ ਠੀਕ ਹੈ ਜੀ।
ਅੱਛਾ, ਸਰਹੰਦ ਸਾਹਿਬ ਛੇ ਕਿਲੋਮੀਟਰ ਆਪਣੇ।
ਸਰਹੰਦ ਤੋਂ ਛੇ ਕਿਲੋਮੀਟਰ ਪਿੰਡ ਪੈ ਜਾਂਦਾ ਸੈਨਪੁਰਾ ਫਤਿਹਗੜ੍ਹ ਦੇ ਵਿੱਚ। ਤੁਸੀਂ ਉਰੇ ਆ ਕੇ ਆਪਣਾ ਟਰੈਕਟਰ ਦੇਖ ਸਕਦੇ ਹੋ, ਲਿਜਾ ਸਕਦੇ ਹੋ। ਤੇ ਸਭ ਤੋਂ ਬੜਾ ਟਰੈਕਟਰ ਉਹਨਾਂ ਕੋਲ ਅਰਜਨ ਹੈ ਨਾ ਜੀ?
ਹਾਂਜੀ, ਦੋ ਹਜ਼ਾਰ ਦਸ ਮਾਡਲ ਹੈ ਜੀ, ਨੰਬਰ ਪਟਿਆਲੇ ਦਾ।
ਦਸ ਮਾਡਲ, ਨੰਬਰ ਪਟਿਆਲੇ ਦਾ।
ਹਾਂਜੀ, ਪਹਿਲੇ ਮਾਲਕ ਦੀ ਹੈ।
ਠੀਕ ਹੈ ਜੀ, ਪਹਿਲੇ ਨਾਮ ਮਾਲਕ ਦੇ ਨਾਮ ਆ।
ਹਾਂ ਹਾਂ ਜੀ, ਹਾਂ।
Punjab number ਆ। ਬਾਕੀ ਤੁਸੀਂ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਛੇ ਸੌ ਪੰਜ ਟਰੈਕਟਰਾਂ ਤੇ ਜਿਹੜੇ ਟਾਇਰ ਨੇ ਉਹ ਹੈਗੇ ਨੇ ਸੱਠ ਪਰਸੈਂਟ ਟਾਇਰ ਪਏ ਨੇ। ਤੇ ਇਹ ਜਿਹੜੇ ਜਿਹੜੇ ਟਰੈਕਟਰ ਓਕੇ ਜੀ ਬਿਲਕੁਲ?
ਹਾਂ, ਸ- ਇੰਜਨ ਦੀ ਤਸੱਲੀ ਪੂਰੀ ਫੁੱਲ।
ਠੀਕ ਹੈ ਠੀਕ ਹੈ, ਬੰਦਾ ਬਾਹਰ ਲਿਜਾ ਸਕਦਾ ਜੀ।
ਬਾਗ ਲੈ ਸਾਈ ਦੇ ਕੇ ਬਾਹਰ ਪਹਿਲਾਂ, ਕੋਈ ਚੱਕਰ ਨਹੀਂ ਸਾਨੂੰ।
ਠੀਕ ਹੈ। ਤੇ ਆਪਣਾ ਕਿੰਨੇ ਦੇਣੇ ਜੀ ਆਪਾਂ ਨੇ ਇਹ?
ਇਹ ਸਵਾ ਤਿੰਨ ਦੀ ਡਿਮਾਂਡ ਹੈ ਵੀਰੇ, ਬਾਕੀ ਹੋਈ ਮੌਕੇ ਨਾਲ।
ਠੀਕ ਹੈ ਠੀਕ ਹੈ, ਬਾਕੀ ਬੰਕ ਦੇ ਮਾਨਤਾਨ ਕਰ ਦਾਂਗੇ।
ਛ- ਛਤਰੀ ਦੇ ਦਾਂਗੇ, ਛਤਰੀ ਹੈਗੀ ਨਾਲ।
ਸੱਤ ਦੀ ਹੈਗੇ ਜੀ।
ਹਾਂਜੀ।
ਆ ਵੀ ਸੱਤ ਦੀ ਵੀਰ ਨੂੰ ਕਹਿੰਦੇ ਵੀ ਦੇ ਦਾਂਗੇ ਆਪਾਂ, ਸੱਤ ਦੀ ਹੈਗੇ, ਸੱਤ ਦੀ ਲੱਗ ਜਾਣਗੇ। ਤੇ ਸੱਤ ਦੀ ਕਿਹੜੀ ਆਪਣੀ ਸਿੰਪਲ ਕੱਪੜੇ ਵਾਲੀ ਹੈ ਦੂਸਰੀ ਹੈ?
ਸਿੰਪਲ ਕੱਪੜੇ ਵਾਲੀ।
ਠੀਕ ਹੈ ਠੀਕ ਹੈ, ਕੱਪੜੇ ਵਾਲੀ। ਤੇ ਦੂਜੇ ਨੰਬਰ ਤੇ ਆ ਗਈ ਜੌਂਡੀਅਰ ਬਵੰਜਾ ਜ਼ੀਰੋ ਚਾਰ।
ਇਹ ਨੌ ਮਾਡਲ ਵੀਰ ਜੀ।
ਦੋ ਹਜ਼ਾਰ ਨੌ ਮਾਡਲ।
ਇਹ ਵੀ ਪਹਿਲੇ ਮਾਲਕ ਦਾ ਹੀ ਵੈਸੇ।
ਬਾਕੀ ਮਾਡਲ ਮਾਡਲ ਨੌ ਟਰੈਕਟਰ, ਬਾਕੀ ਤੁਸੀਂ ਸਾਫ ਦੇ ਦਿਓ ਕਿੰਨਾ ਪਿਆ।
ਟਰੈਕਟਰ ਓਰੀਜਨਲ ਚੱਲਿਆ ਸੈਂਤੀ ਘੰਟਾ।
ਪਰ ਇਹਨਾਂ ਨਾਲ ਚੱਲਿਆ ਹੋਇਆ ਸੈਂਤੀ ਸੌ ਘੰਟਾ ਜੀ।
ਸ- ਹਾਂ, original। ਦੂਜੀ ਵਾਰ ਟਾਇਰ ਪਾਇਆ ਟਰੈਕਟਰ।
ਠੀਕ ਆ ਠੀਕ ਹੈ ਜੀ, ਦੂਜੀ ਵਾਰ ਟਾਇਰ ਪਏ ਹੋਏ ਨੇ। ਬਾਕੀ ਟਾਇਰ ਵੀ ਰੇਡੀਅਲ ਪਾਏ ਹੋਏ ਨੇ ਹਨਾ ਜੀ?
ਹਾਂਜੀ ਹਾਂ।
ਇਹ ਨੰਬਰ ਕਿੱਥੋਂ ਦਾ ਜੀ?
ਇਹ ਪੰਜਾਬ ਦਾ ਨੰਬਰ ਹੈ ਆਪਣਾ, ਮੋਗੇ ਦਾ ਬਣਿਆ ਮੇਰੇ ਧਿਆਨ ਚ।
ਮੋਗੇ ਦਾ। ਚਲੋ ਹੁਣ ਪੰਜਾਬ ਨੰਬਰ ਆ ਜੀ। ਚਲੋ ਐ ਤਾਂ।
ਹਾਂ, ਪੰਜਾਬ ਪੰਜਾਬ ਆ, ਪੰਜ- ਪੰਜਾਬ ਹੈ ਜੀ।
ਹਾਂਜੀ ਹਾਂਜੀ।
ਬਾਈ ਜੀ, ਟਾਇਰ ਦਿਖਾ ਦੇ, ਲਗਭਗ ਸੱਤਰ ਅੱਸੀ ਪਰਸੈਂਟ ਟਾਇਰ ਪਏ ਨੇ। ਬਾਕੀ ਡੈਕ ਲੱਗਿਆ ਹੋਇਆ, ਛਤਰੀ ਲੱਗੀ ਹੋਈ ਹੈ।
ਆਹ ਸਾਰਾ ਸਮਾਨ ਨਾਲੇ ਮਿਲੋ।
ਇਹ ਕਿੰਨੇ ਦੇਣੇ ਜੀ ਆਪਾਂ ਨੇ?
ਇਹ ਤਿੰਨ ਸੱਤਰ ਕਹਿੰਦੇ ਆ, ਬਾਕੀ ਹੋ ਜੂ ਮੌਕੇ ਨਾਲ ਵੀਰੇ।
ਬਾਕੀ ਚਲੋ ਮੌਕੇ ਤੇ ਬੈਠ ਕੇ ਮਾਨਤਾਨ ਹੋ ਜਾਂਦਾ ਜੀ।
ਹਾਂ।
ਤੇ ਅਗਲਾ ਗਈ ਸੋਨਾਲੀਕਾ ਪੰਜਾਹ,
ਇੱਕ ਇੱਕੀ ਮਾਡਲ ਹੈ ਜੀ, ਸੰਗਰੂਰ ਨੰਬਰ ਹੈ, ਕੈਸ਼ ਦਾ ਹੀ ਹੈ ਵੀ। ਪਹਿਲੇ ਮਾਲਕ ਪਹਿਲੇ ਮਾਲਕ ਦਾ।
ਦੋ ਹਜ਼ਾਰ ਇੱਕੀ ਮਾਡਲ, ਇਹ Punjab number ਸ- ਸੰਗਰੂਰ ਦਾ ਜੀ, ਪੀ ਵੀ ਤੇਰਾਂ ਸੰਗਰੂਰ ਦਾ ਨੰਬਰ ਆ।
ਹਾਂ, ਸ- ਸੰਗਰੂਰ ਦਾ ਪੀ ਵੀ ਤੇਰਾਂ।
ਇਹਦੇ ਪਰ ਵੀ ਡੈਕ ਲੱਗਿਆ ਹੋਇਆ, ਛਤਰੀ ਲੱਗੀ ਹੋਈ ਹੈ, ਕਨੋਪੀ ਫਾਈਬਰ ਵਾਲੀ। ਬਾਕੀ ਟਾਇਰ ਚੈੱਕ ਕਰ ਲਓ। ਇਹ ਆਪਣਾ ਪੰਜਾਹ ਜੀ, ਤਿੰਨ ਜਿਹੜਾ ਤਿੰਨ ਸਿਲੰਡਰ ਦੇ ਵਿੱਚ ਹੁੰਦਾ ਏ, ਬਵੰਜਾ ਐਚ ਪੀ ਵਾਲਾ ਜੀ।
ਹਾਂ, ਬਵੰਜਾ ਚ ਵਿੱਚ।
ਜਿਹੜਾ ਸੱਤ ਸੌ ਪੰਜਾਹ ਉਹਦਾ ਚਾਰ ਦੇ ਵਿੱਚ ਹੁੰਦਾ ਨਾ।
ਹਾਂਜੀ ਹਾਂ।
ਬਾਕੀ ਟਾਇਰ ਟੂਰ ਦੇ ਵੀ ਬੜੇ ਘੈਂਟ ਪਏ ਨੇ।
ਨਾਲ ਦੇ ਰਹਿਣ ਵਿਚਾਰੇ ਰੱਖਣਗੇ।
ਠੀਕ ਆ, ਠੀਕ ਹੈ, ਸੱਤਰ ਪਰਸੈਂਟ ਟਾਇਰ ਪਏ ਨੇ। ਬਾਕੀ ਉੱਪਰੋਂ ਇੰਜਣ ਪੱਖੋਂ ਟਰੈਕਟਰ ਕਾਫੀ ਵਧੀਆ, ਮਤਲਬ ਵੀ ਸੋਹਣਾ ਟਰੈਕਟਰ ਆ।
ਚਲੋ ਚਾਬੀ ਚੁਬੀ ਨਹੀਂ, ਚੰਗਾ ਰੇਟ ਆ।
ਓਵਰਆਲ ਵੀ ਜਿਹੜੀ ਸਾਫ ਸੁਥਰਾ ਟਰੈਕਟਰ ਆ ਜੀ। ਕਹਿਣ ਵਾਲੀ ਗੱਲ ਆ ਵੀ ਇਹ ਵੀ ਬੰਦਾ ਜੇ ਇੱਕ ਵਾਰ ਲੈ ਕੇ ਜਾਊਗਾ ਤਾਂ ਬੰਦਾ ਮਨ ਖੁਸ਼ ਹੋ ਜਾਊਗਾ। ਤੇ ਕਿੰਨੇ ਦੇਣੇ ਜੀ ਆਪਾਂ ਨੇ?
ਇਹ ਚਾਰ ਨੱਬੇ ਦਾ।
ਚਾਰ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਮਿਲ ਰਿਹਾ ਜੀ, ਤੁਸੀਂ ਦੇਖ ਸਕਦੇ ਹੋ। ਬਾਕੀ ਟਾਇਰ ਟੂਰ ਵੀ ਮੂਹਰੇ ਜਿਹੜੇ ਚੌੜੇ ਪਾਏ ਹੋਏ ਨੇ, ਸੱਤ ਪੰਜਾਹ ਸੋਲਾਂ ਵਾਲੇ। ਤੇ ਅਗਲਾ ਵੀ ਸਰਪੰਚ ਹੈ ਨਾ ਜੀ,
ਹਾਂਜੀ, ਇਹ ਦੋ ਹਜ਼ਾਰ ਬਾਰਾਂ ਮਾਡਲ ਆ ਜੀ।
ਦੋ ਹਜ਼ਾਰ ਬਾਰਾਂ ਮਾਡਲ ਸਰਪੰਚ ਮਹਿੰਦਰਾ। ਇਹਦੇ ਵੀ ਜਿਹੜੇ ਟਾਇਰ ਨੇ ਉਹ ਵੀ
ਰੇਡੀ ਵਾਲਿਆਂ ਨੇ ਮਗਰ ਲੈ।
ਰੇਡੀਅਲ ਟਾਇਰ ਨੇ ਪਿਛਲੇ, ਤੇ ਮੁਰਲੇ ਹੈਗੇ ਨੇ ਸੱਤ ਪੰਜਾਹ ਸੋਲਾਂ ਦੇ। ਬਾਕੀ ਡੈਕ ਦਿਖਾ ਦੇ ਵੀ ਡੈਕ ਪੂਰਾ ਹੈਵੀ ਲੱਗਿਆ ਹੋਇਆ।
ਡੈਕ ਲੱਗਿਆ, ਪਿੱਛੇ ਡਿਸਟ੍ਰੀਬਿਊਟਰ ਲੱਗਾ ਹੈ।
ਅੱਛਾ ਜੀ, ਡਿਸਟ੍ਰੀਬਿਊਟਰ ਵੀ ਲੱਗਿਆ ਹੋਇਆ ਹੁਣ ਦੂਸਰਾ ਹੈ ਜੀ।
ਹਾਂ, ਨਹੀਂ ਆਉਂਦਾ ਨਹੀਂ ਇਹਨੂੰ।
ਠੀਕ ਆ, ਠੀਕ ਹੈ ਜੀ। ਡਿਸਟ੍ਰੀਬਿਊਟਰ ਦੇਖ ਸਕਦੇ ਹੋ, ਡਬਲ ਉਧਰੀ ਵਾਲ ਵਾਲਾ ਲੱਗਿਆ ਹੋਇਆ ਹੈ। ਕਿ ਮੇਰੇ ਲਈ ਪੱਚੀ ਤੀਹ ਹਜ਼ਾਰ ਦਾ ਡੈਕ ਡੱਕੇ ਹੋਊਗਾ ਜੀ ਇਕੱਲਾ, ਬੱਤੀ ਹਜ਼ਾਰ ਦਾ ਡੈਕ ਆ ਬਾਈ ਕਹਿੰਦਾ।
ਮੋਹਾਲੀ ਦਾ ਨੰਬਰ ਹੈ ਵੀ ਬੈਂਡ ਇਹ। ਹਾਂ ਹਾਂ, ਬੱਤੀ ਵਾਲਾ ਆਉਂਦੇ ਨੇ।
ਬਾਕੀ ਸਾਧਨ ਸੁਧਨ ਸਣੇ ਪੰਜਾਹ ਹਜ਼ਾਰ ਦਾ ਜਿਹੜੀ ਆਹੀ ਸਮਾਨ ਹੋ ਗਿਆ। ਤੇ ਟਾਇਰ ਵੀ ਵੱਡੇ ਪਏ ਹੋਏ ਨੇ ਜੀ।
ਬੈਂਪਰ ਹੈਵੀ ਲਵਾਇਆ, ਟਾਇਰ ਵੱਡੇ ਵੱਡੇ ਪਏ ਆ।
ਇਹ ਕਿੰਨੇ ਦਾ ਦੇਣਾ ਜੀ ਆਪਾਂ ਨੇ?
ਇਹ ਤਿੰਨ ਅੱਸੀ ਦਾ ਵੀਰੇ।
ਤਿੰਨ ਅੱਸੀ ਦਾ ਦੇਣਾ। ਇਹ ਪ੍ਰੈਸ਼ਰ ਸਟੀਅਰਿੰਗ ਦੇ ਵਿੱਚ ਆ। ਬਾਕੀ ਜੇ ਬੈਂਪਰ ਆਪਾਂ ਡੈਕ ਦੀ ਗੱਲ ਕਰ ਦਈਏ, ਆਪਣਾ ਸੱਤ ਦੀ ਗੱਲ ਕਰ ਦਈਏ ਤਾਂ ਸੱਠ ਸੱਤਰ ਹਜ਼ਾਰ ਦਾ ਸਮਾਨ ਤਾਂ ਇਹੀ ਲੱਗਿਆ ਹੋਇਆ ਹੈ। ਪ੍ਰੈਸ਼ਰ ਸਟੀਅਰਿੰਗ ਦੇ ਵਿੱਚ ਆ। ਤਿੰਨ ਸੱਤਰ ਜੀ, ਤਿੰਨ ਅੱਸੀ, ਠੀਕ ਹੈ ਜੀ, ਤਿੰਨ ਅੱਸੀ ਦਾ ਦੇਣਾ ਹੈ ਆਪਾਂ ਨੇ।
ਹਾਂ, ਨਹੀਂ ਨਹੀਂ, ਅੱਸੀ। ਓਰੀਜਨਲ ਰੇਟ ਹੈ ਟੋਟਲੀ, ਪਹਿਲੇ ਮਾਲਕ ਦਾ ਹੀ ਹੈ ਵੈਸੇ।
ਠੀਕ ਠੀਕ ਆ, ਠੀਕ ਹੈ ਜੀ। ਤੇ ਅਗਲਾ ਹੈ ਜੀ ਸੋਨਾਲੀਕਾ ਸੱਤ ਸੌ ਪੰਜਾਹ,
ਹਾਂਜੀ, ਇਹ ਦੋ ਹਜ਼ਾਰ ਚੌਦਾਂ ਮਾਡਲ ਹੈ, ਲੁਧਿਆਣਾ ਨੰਬਰ ਹੈ, ਪਹਿਲੇ ਮਾਲਕ ਦਾ ਹੀ।
ਦੋ ਹਜ਼ਾਰ ਚੌਦਾਂ ਮਾਡਲ, ਲੁਧਿਆਣਾ ਨੰਬਰ ਹੈ ਜੀ।
ਹਾਂਜੀ ਹਾਂਜੀ।
ਠੀਕ ਆ, ਠੀਕ ਹੈ ਜੀ। ਗੁਰਦੀਪ, ਇਹ ਵੀ ਟਾਇਰ ਦਿਖਾ ਦੇ। ਸੱਤਰ ਪਰਸੈਂਟ ਪਿਛਲੇ ਟਾਇਰ ਨੇ ਤੇ ਮੁਰਲੇ ਟਾਇਰ ਹੈਗੇ ਚਾਲੀ ਪਰਸੈਂਟ। ਸਾਈਡ ਗੇਅਰ ਦੇ ਵਿੱਚ, ਥ੍ਰੀ ਨਾ ਆਪਣਾ ਸੌਰੀ ਪਾਵਰ ਸਟੀਅਰਿੰਗ ਦੇ ਵਿੱਚ, ਦੋ ਹਜ਼ਾਰ ਚੌਦਾਂ model ਹੈ।
ਡਿਸਟ੍ਰੀਬਿਊਟਰ ਹੈ, tail brake, tail brake, distributor top model ਹੈ।
ਤੇਲ ਬ੍ਰੇਕ ਨੇ, ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈ ਜੀ।
ਹਾਂਜੀ ਹਾਂਜੀ
ਇਹ ਡਬਲ ਉਧਰੀ ਵਾਲਾ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ, ਤੇਲ ਬ੍ਰੇਕ ਨੇ।
ਹਾਂਜੀ।
ਤੇ ਕਿੰਨੇ ਦਾ ਬਣੂਗਾ ਟਰੈਕਟਰ ਜੀ?
ਇਹ ਤਿੰਨ ਸੱਤਰ ਦਾ ਵੀ।
ਤਿੰਨ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਜਦੋਂ ਮਾਨਤਾਨ ਕਰ ਦਾਂਗੇ।
ਇਹ ਚੁਰਾਨਵੇਂ ਮਾਡਲ ਹੈ, ਦੋ ਸੌ ਪੈਂਹਠ, ਪਟਿਆਲਾ ਨੰਬਰ ਹੈ, ਹੈ ਵੀ ਪਹਿਲੇ ਮਾਲਕ ਦਾ ਹੀ ਹੈ।
ਕਿੰਨਾ ਮਾਡਲ ਸੀ? ਚੁਰਾਨਵੇਂ ਮਾਡਲ ਜੀ।
ਹਾਂਜੀ ਹਾਂਜੀ, ਟਰੈਕਟਰ ਦੀ ਹਾਲਤ ਦੇਖੋ ਕਿਵੇਂ ਪਈ ਹੈ ਜੀ।
ਟਰੈਕਟਰ ਦੇਖੋ ਵੀਰੋ, ਚੁਰਾਨਵੇਂ ਮਾਡਲ, ਇੰਨਾ ਸੋਹਣਾ ਟਰੈਕਟਰ ਪਿਆ ਹੈ, ਸੋਹ ਸੋਹ ਦੇਖ ਸਕਦੇ ਹੋ।
ਮੁਰ
ਇਧਰੋਂ ਗਲਿਆ ਵਾ ਲਿਖਿਆ ਕਰਦੀ, ਵਿੱਚੋਂ ਦਿਖਾ ਦੇ ਮਰਗਾੜ ਮਰਗੂੜ।
ਵੇਟ ਤੱਕ ਨਾਲ ਦੇ ਰੇਟ ਦੇ।
ਠੀਕ ਹੈ ਜੀ।
ਪਹਿਲੇ ਇੱਕ ਤਾਂ ਹੁੰਦਾ ਆਏ ਪਹਿਲੇ ਮਾਲਕ ਘਰੋਂ ਨਵਾਂ ਆਇਆ ਕਿਹੜਾ ਹੈ ਆਪੇ ਲੈ ਕੇ।
ਮਤਲਬ ਉਸੇ ਦੇ ਨਾਲ ਚੱਲ ਰਿਹਾ ਬਾਈ ਦੇ।
ਹਾਂ, ਨੌ ਨਹੀਂ ਉਹਦੇ ਘਰੋਂ ਆਪਾਂ ਲੈ ਕੇ ਆਪਾਂ ਆਏ, ਪਹਿਲੇ ਮਾਲਕ ਦੇ ਘਰੋਂ ਲੈ ਕੇ ਆਏ ਹਾਂ।
ਹਾਂਜੀ ਹਾਂਜੀ, ਮਤਲਬ ਵੀ ਪਹਿਲੇ।
ਹਾਂ ਹਾਂ ਹਾਂਜੀ ਹਾਂ, ਇਹ ਨਹੀਂ ਹੁੰਦਾ।
ਠੀਕ ਹੈ, ਠੀਕ ਹੈ ਜੀ। ਪਰ ਫਿਰ ਨੌ ਵੀ ਹਲੇ ਉਹਨਾਂ ਹੀ ਹੋਊਗਾ ਜੀ।
ਹਾਂਜੀ ਹਾਂ, ਪਹਿਲੇ ਮਾਲਕ ਨੂੰ ਹੀ ਹੈ।
ਹਾਂਜੀ ਹਾਂਜੀ।
ਜੇ ਕਿਤੇ ਹੋਰ ਤਾਂ ਗਿਆ ਹੀ ਨਹੀਂ ਯਾਰ।
ਇਹਦੇ ਪਰ ਵੀ ਡੈਕ ਲੱਗਿਆ ਹੋਇਆ, ਦੂਜਾ ਲੱਗਿਆ ਹੋਇਆ ਜੀ। ਤੇ ਕਿੰਨਾ ਮਾਡਲ ਸੀ? ਚੁਰਾਨਵੇਂ।
ਚੁਰਾਨਵੇਂ।
ਤੇ ਕਿੰਨੇ ਦਾ ਬਣੂਗਾ ਟਰੈਕਟਰ ਜੀ?
ਇੱਕ ਪੰਤਾਲੀ ਦਾ ਜੀ।
ਇੱਕ ਪੰਤਾਲੀ ਦਾ ਬਣ ਰਿਹਾ ਵੀਰੋ, ਸਾਫ ਸੁਥਰਾ ਦੋ ਸੌ ਪੈਂਹਠ ਡੈਕ ਲੱਗਿਆ ਹੋਇਆ।
ਓਰੀਜਨਲ ਰੇਟ ਕਿਤੇ ਕਲਮ ਲਾਗ ਨਹੀਂ ਹੋਵੇ, ਆਪਾਂ ਜ਼ਿੰਮੇਵਾਰ ਬੈਠੇ, ਰੇਟ ਫ੍ਰੀ ਹੈ।
ਠੀਕ ਹੈ, ਠੀਕ ਹੈ ਜੀ।
ਰੇਟ ਅੰਦਰ ਰੰਗ ਨੂੰ ਬੋਬਾ ਲਿੰਕਾਂ ਨੂੰ ਦੇ ਰੇਟ ਨਾ
ਤੇ ਤੁਸੀਂ ਟਾਇਰ ਚੈੱਕ ਕਰ ਸਕਦੇ ਹੋ, ਲਗਭਗ ਪੰਜਾਹ ਪਰਸੈਂਟ ਪਿਛਲੇ ਟਾਇਰ, ਟੌਪ ਲਿੰਕ ਵਗੈਰਾ ਆਪਣਾ ਡਰਾਵਲ ਡਰੋਲ ਵਧੀਆ, ਡੈਕ ਡੁੱਕਰ ਨਾਲ ਆ ਇਹਦੇ।
ਸਾਰਾ ਸਮਾਨ ਨਾਲੇ।
ਇੱਕ ਪੰਤਾਲੀ ਦਾ ਬਣ ਰਿਹਾ, ਬਾਕੀ ਮਾਨ ਤਾਣ ਹੋ ਜਾਊਗਾ ਇਹਦੇ ਵਿੱਚੋਂ। ਤੇ ਅਗਲਾ ਆ ਗਿਆ ਜੀ ਅਰਜਨ ਛੇ ਸੌ ਪੰਜ।
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ ਤੇ ਥ੍ਰੀ ਸਪੀਡ ਕਰਾਇਆ ਹੈ।
ਇਹ ਥ੍ਰੀ ਸਪੀਡ ਹੋਇਆ ਦੋ ਹਜ਼ਾਰ ਬਾਰਾਂ ਮਾਡਲ ਹੈ।
ਹਾਂਜੀ ਹਾਂ ਹਾਂ ਸੰਗਰੂਰ ਨੰਬਰ ਹੈ ਵੀ ਪਹਿਲੇ ਮਾਲਕ ਦਾ ਟਰੈਕਟਰ।
ਲਓ ਭਰਾਵੋ, ਜਿਹੜੇ ਵੀਰਾਂ ਨੇ ਆਪਣਾ ਸੁਪਰ ਸੀਡਰ ਤੇ ਚਲਾਉਣਾ ਏ, ਉਹਨਾਂ ਵਾਸਤੇ ਟਰੈਕਟਰ ਥ੍ਰੀ ਸਪੀਡ ਅਰਜਨ ਹੋਇਆ ਹੋਇਆ। ਤੁਹਾਨੂੰ ਪਤਾ ਵੀ ਜਿਹੜਾ ਥ੍ਰੀ ਸਪੀਡ ਕਰਾਉਣ ਦੇ ਵਿੱਚ ਤੀਹ ਪੈਂਤੀ ਹਜ਼ਾਰ ਰੁਪਏ ਖਰਚਾ ਆਉਂਦਾ ਏ, ਉੱਪਰ ਪੰਦਰਾਂ ਹਜ਼ਾਰ ਦੀ ਫਾਈਬਰ ਹੁੱਡ, ਲਗਭਗ ਚਾਲੀ ਪੰਤਾਲੀ ਹਜ਼ਾਰ ਰੁਪਏ ਤੇ ਇਹੀ ਕਵਰ ਹੋ ਰਿਹਾ।
ਪੈਂਤੀ ਹਜ਼ਾਰ ਕਰ ਜਾਂਦਾ।
ਬਾਕੀ ਟਾਇਰ ਟੂਰ ਵੀ ਲਗਭਗ ਪੰਜਾਹ ਪਰਸੈਂਟ ਟਾਇਰ ਪਏ ਨੇ ਟਰੈਕਟਰ ਦੇ। ਤੇ ਬਣੂਗਾ ਕਿੰਨੇ ਦਾ ਜੀ?
ਤਿੰਨ ਚਾਲੀ ਕਹਿੰਦੇ ਵੀਰੇ, ਬਾਕੀ ਹੋ ਜੂ ਮੁੱਕ ਨੂੰ।
ਤਿੰਨ ਲੱਖ ਚਾਲੀ ਹਜ਼ਾਰ ਕਹਿੰਦੇ ਆ, ਬਾਕੀ ਮੌਕੇ ਤੇ ਹੋ ਜਾਊਗਾ, ਕਿਉਂਕਿ ਲਗਭਗ ਚਾਲੀ ਹਜ਼ਾਰ ਦਾ ਫਰਕ ਤਾਂ ਪੰਤਾਲੀ ਦਾ ਉਹੀ ਪੈ ਰਿਹਾ ਜੀ, ਥ੍ਰੀ ਸਪੀਡ ਵਾਲਾ ਤੇ ਸਾਰੀ ਸਪੀਡ ਵਾਲਾ। ਤੇ ਅਗਲਾ ਆ ਗਿਆ ਜੀ
ਇਹ ਸੋਨੀਕਾ ਪੰਜਾਹ ਜੀ, ਤਿੰਨ ਸੈਂਟਰ ਵਾਲਾ ਵੀ।
ਸੋਨਾ, ਇਹ ਵੀ ਤਿੰਨ ਸਿਲੰਡਰ ਵਾਲਾ ਹੈ ਨਾ ਜੀ?
ਹਾਂਜੀ ਹਾਂ, ਇਹ ਉੱਨੀ ਮਾਡਲ ਹੈ ਜੀ। ਪਟਿਆਲਾ ਨੰਬਰ ਹੈ, ਹੈ ਵੀ ਪਹਿਲੇ ਮਾਲਕ ਦਾ ਹੀ ਹੈ।
ਸੋਨਾਲੀਕਾ ਪੰਜਾਹ ਡੀ ਹੈ ਜੀ। ਠੀਕ ਹੈ ਜੀ। ਤਿੰਨ ਸਿਲੰਡਰ, ਬਵੰਜਾ ਐਚ ਪੀ ਕੈਟੇਗਰੀ ਦਾ ਸਿਕੰਦਰ ਸੀਰੀਜ਼, ਦੋ ਹਜ਼ਾਰ ਉੱਨੀ ਮਾਡਲ ਹੈ ਜੀ।
ਡਬਲ ਜੀ ਡਬਲ ਜੀ ਡਿਸਟ੍ਰੀਬਿਊਟਰ ਆ ਗਿਆ।
ਇਹ ਵੀ ਡਬਲ ਡਿਸਟ੍ਰੀਬਿਊਟਰ ਹੈ ਜੀ।
ਹਾਂ
ਆਹ ਦੇਖ ਸਕਦੇ ਹੋ, ਦਿਖਾ ਮਾਰ ਆ ਕੇ, ਡਬਲ ਉਧਰੀ ਵਾਲ ਲੱਗੇ ਹੋਏ ਨੇ, ਹੁੱਕ ਹੱਕ ਵਧੀਆ। ਤੇ ਟਾਇਰਾਂ ਦੀ ਕੰਡੀਸ਼ਨ ਹੈਗਾ ਜੀ ਪੰਜਾਹ ਪਰਸੈਂਟ, ਨਾਲ ਦੇ ਟਾਇਰ ਨੇ ਹੈ ਜੀ।
ਹਾਂ, ਟਾਇਰ ਨਾਲ ਦੀ ਜਾ ਰਹੇ ਨੇ।
ਪੀ ਬੀ ਗਿਆਰਾਂ, ਇਹ ਨੰਬਰ ਕਿੱਥੋਂ ਦਾ ਜੀ?
ਪਟਿਆਲਾ ਨੰਬਰ ਹੈ ਜੀ।
ਪਟਿਆਲਾ ਨੰਬਰ ਆ। ਤੇ ਕਿੰਨੇ ਦਾ ਦੇਣਾ ਜੀ?
ਵੀਰੇ ਚਾਰ ਲੱਖ ਰੁਪਏ ਦਾ।
ਚਾਰ ਲੱਖ ਰੁਪਈਆ ਇਹਦੀ ਡਿਮਾਂਡ ਆ, ਬਾਕੀ ਮਾਨਤਾਨ ਕਰੇਗਾ ਜੀ?
ਹੋ ਜੂ ਮੌਕੇ ਨਾਲ, ਕੋਈ ਗੱਲ ਨਹੀਂ।
ਠੀਕ ਹੈ ਜੀ। ਆਹੀ ਟਰੈਕਟਰ ਨੇ ਜਾਂ ਹੋਰ ਵੀ ਟਰੈਕਟਰ ਨੇ ਜੀ ਆਪਣੇ ਕੋਲ?
ਬਾਕੀ ਛੋਟੇ ਭਰਾ ਤੋਂ ਕਰਵਾ ਲਓ, ਕਰਾ ਦਿੰਦੇ ਕੋਈ ਗੱਲ ਨੀ।
ਠੀਕ ਹੈ, ਠੀਕ ਹੈ ਜੀ। ਹਾਂਜੀ ਵੀਰੋ, ਇਸੇ ਟਰੈਕਟਰ ਆਪਣੇ ਲੱਖੇ ਬਾਈ ਜੀ ਦੇ ਜਿਹੜੇ ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਏ। ਬਾਕੀ ਇੱਕ ਵਾਰ ਫਿਰ ਤੋਂ ਹੀ ਆਪਣਾ ਦੱਸ ਦਿਓ ਵੀ ਜੇ ਬੰਦੇ ਨੇ ਆਉਣਾ ਹੋਵੇ ਤਾਂ ਬੰਦਾ ਕਿੱਥੇ ਤੋਂ ਕਿੱਥੇ ਆਵੇ।
ਬਸ ਮੈਂ ਨੰਬਰ ਨੋਟ ਕਰਾ ਵਿੱਚ ਨੰਬਰ ਤੋਂ ਪਤਾ ਪਤਾ ਹੋ ਜਾਂਦਾ।
ਹਾਂਜੀ, ਤੁਸੀਂ ਮਾੜਾ ਜਿਹਾ ਐਡਰੈਸ ਸਮਝਾਈ ਦੇਂਗੇ ਨੰਬਰ ਤੇ ਬੰਦੇ ਨੂੰ ਜੇ ਕੋਈ ਬੰਦਾ ਆਉਂਦਾ, ਤੇ ਆਪਣੇ ਕੰਟੈਕਟ ਨੰਬਰ ਬੋਲ ਦਿਓ ਜੀ।
ਨੜਿਨਵੇਂ ਇੱਕ ਸੌ ਸੰਤਾਲੀ ਬੱਤੀ ਪੰਜ ਸੌ ਛਿਆਸੀ।
ਠੀਕ ਹੈ ਜੀ। ਇਹਨੇ ਬਾਈ ਜੀ ਦੇ ਨੰਬਰ ਜਿਹੜੇ ਆਪਣੇ ਬੋਲੇ ਨੇ, ਇੱਕੇ ਨੰਬਰ ਚੱਲਦਾ ਜੀ।
ਇੱਕੋ ਨੰਬਰ ਚੱਲਦਾ ਆਪਣੇ ਕੋਲ ਜੀ। ਇਹੀ WhatsApp ਚੱਲਦਾ ਵੀ ਚੱਲੋ ਸਰ।
ਠੀਕ ਹੈ, ਠੀਕ ਹੈ ਜੀ। ਤੇ ਐਡਰੈਸ ਆਪਣੇ ਸੁੱਧੇ ਜੀ ਦੱਸ ਵੀ ਦਿੱਤਾ ਤਾਂ ਜੇ ਬਾਕੀ ਕਿਸੇ ਮੇਰੇ ਭਰਾ ਨੂੰ ਆਉਣਾ ਏ, ਉਰੇ ਆ ਕੇ ਨਹੀਂ ਪਤਾ ਲੱਗਦਾ, ਬਾਈ ਜੀ ਨੂੰ ਫੋਨ ਕਰ ਦਿਓ, ਬਾਈ ਤੁਹਾਨੂੰ ਐਡਰੈਸ ਚੰਗੀ ਤਰ੍ਹਾਂ ਸਮਝਾ ਦੇਣਗੇ। ਬਾਕੀ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਿਓ, ਜੇ Facebook page ਤੇ ਦੇਖ ਰਹੇ ਹੋ Facebook page ਨੂੰ ਕਰ ਲਿਓ ਫੋਲੋ। ਬਾਕੀ ਆਪਣੇ Instagram ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਉੱਥੇ ਆਪਾਂ ਰੀਲਾਂ ਲੈ ਕੇ ਆਉਂਦੇ ਰਹਿੰਦੇ ਹਾਂ ਟਰੈਕਟਰ ਦੇ ਸੰਬੰਧਿਤ, ਤੇ ਅੱਜ ਬਾਈ ਦੇ ਟਰੈਕਟਰ ਦੀ ਰੀਲਾਂ ਆਉਣਗੀਆਂ। ਬਾਕੀ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।